ਅਕਸਰ pakistan ਵੱਲੋਂ ਨਾਪਾਕ ਹਰਕਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਸ ਦੇ ਬਾਵਜੂਦ ਵੀ ਅਕਸਰ ਉਹ ਫੜੇ ਜਾਂਦੇ ਨੇ। punjab police ਅਤੇ ਬੀਐਸਐਫ ਵੱਲੋਂ ਚਲਾਏ ਸਾਂਝੇ ਆਪਰੇਸ਼ਨ ਦੌਰਾਨ ਭਾਰਤ ਪਾਕ ਸਰਹੱਦ ਨੇੜਿਓਂ ਤਕਰੀਬਨ ਚਾਲੀ ਕਿਲੋ heroin ਬਰਾਮਦ ਕੀਤੀ ਗਈ ਹੈ। ਥਾਣਾ ਅਜਨਾਲਾ 'ਚ ਪ੍ਰੈਸ ਕਾਨਫਰੰਸ ਦੌਰਾਨ punjab police ਜ਼ਿਲ੍ਹਾ Amritsar ਦਿਹਾਤੀ ਦੇ ਐਸਐਸਪੀ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਨਿਰਮਲ ਸਿੰਘ ਸੋਨੂ pakistan ਵੱਲੋਂ ਸਾਈਡ ਤੋਂ heroin ਮੰਗਵਾਉਣ ਜਾ ਰਿਹਾ ਸੀ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਬੀਐਸਐਫ ਦੀ ਮਦਦ ਨਾਲ ਚਾਲੀ ਕਿਲੋ heroin ਬਰਾਮਦ ਕੀਤੀ ਗਈ।
ਇੱਕ ਇਨਫੋਰਮੇਸ਼ਨ ਸਾਨੂੰ ਮਿਲੀ ਸੀਗੀ ਕਿ ਸ- ਸੋਨੂ, ਨਿਰਮਲ ਸਿੰਘ ਸੋਨੂ ਕਰਕੇ ਹੈਗਾ, ਭਕਨੇ ਕਲਾਂ ਘਰਿੰਡੇ ਦਾ ਰਹਿਣ ਵਾਲਾ, ਉਹ ਅਕ੍ਰੋਸ ਦਾ border ਤੋਂ ਸਮਾਨ ਮੰਗਾ ਰਿਹਾ ਸੀਗਾ। ਅਸੀਂ ਇਨਫੋਰਮੇਸ਼ਨ ਬੀਐਸਐਫ ਦੇ ਨਾਲ ਸ਼ੇਅਰ ਕੀਤੀ ਔਰ ਆਪਰੇਸ਼ਨ ਵਿੱਚ ਅਸੀਂ ਚਾਲੀ ਕਿਲੋ ਤੋਂ ਉੱਪਰ heroin ਤੇ ਇੱਕ ਸੌ ਅੱਸੀ ਗ੍ਰਾਮ ਓਪੀਐਮ ਰਿਕਵਰ ਕੀਤਾ ਹੈਗਾ। ਸਰਚ ਆਪਰੇਸ਼ਨ ਸਾਡਾ ਚੱਲਦਾ ਪਿਆ ਹੈ। ਬਾਕੀ ਇਹ ਜਿਹੜੇ ਬੰਦੇ ਹੈਗੇ, ਇਹਨਾਂ ਦਾ ਇੱਕ ਸਕੂਟੀ ਤੇ ਇੱਕ ਮੋਟਰਸਾਈਕਲ ਆਪਾਂ ਰਿਕਵਰ ਕਰ ਲਿਆ ਹੈਗਾ ਔਰ ਜਲਦ ਤੋਂ ਜਲਦ ਇਹਨਾਂ ਨੂੰ ਵੀ ਆਪਾਂ ਫੜ ਲਿਆਂਗੇ।
ਸਰ, ਕਿਹੜੀ ਜਗ੍ਹਾ ਰਿਕਵਰੀ ਹੋਈ ਹੈ ਤੇ ਕਿਸ ਦੇ ਮੁਕੱਦਮਾ ਵੀ ਦਰਜ ਕੀਤਾ ਗਿਆ?
ਆ ਪੰਜ ਗਰਾਈਆਂ ਜਿਹੜੀ ਬੀਓਪੀ ਹੈਗੀ ਹੈ, ਉੱਥੋਂ ਰਿਕਵਰੀ ਹੋਈ ਹੈ ਔਰ ਇਹਦੇ ਰਿਗਾਰਡਿੰਗ ਪੀਐਸ ਰਮਦਾਸ ਵਿੱਚ ਇੱਕ ਸੌ ਤਿੰਨ ਨੰਬਰ ਐਫ ਆਈ ਆਰ ਦਰਜ ਕੀਤੀ ਹੈ।
ਰਾਊਂਡ ਫਾਇਰ ਵੀ ਕੋਈ ਹੋਏ ਆ ਬੀਐਸਐਫ ਵੱਲੋਂ?
ਰਾਊਂਡ ਫਾਇਰ ਹੋਏ ਨੇ, ਉਹਦੇ ਰਿਗਾਰਡਿੰਗ ਇਨਫੋਰਮੇਸ਼ਨ ਬੀਐਸਐਫ ਸਾਡੇ ਨਾਲ ਸ਼ੇਅਰ ਕਰੇਗੀ।
ਸਰ, ਕਿਸੇ ਵਿਅਕਤੀ ਦੀ ਹੈਗੀ ਸੀ ਇਹ ਖੇਪ?
ਹਾਂਜੀ।
ਇਹ ਕਿਸੇ ਵਿਅਕਤੀ ਦੀ ਖੇਪ ਜਿਹੜਾ ਲੈਣ?
ਹਾਂਜੀ, ਮੈਂ ਤੁਹਾਨੂੰ ਦੱਸਿਆ ਹੁਣੇ, ਨਿਰਮਲ ਸਿੰਘ ਸੋਨੂ ਕਰਕੇ ਮੁੰਡਾ ਹੈਗਾ, ਭਕਨੇ ਕਲਾਂ ਦਾ ਰਹਿਣ ਵਾਲਾ, he is known for smuggling. ਉਹ ਉਹਦਾ ਸਮਾਨ ਸੀਗਾ ਜਿਹੜਾ ਹੈ ਆ ਰਿਹਾ ਸੀਗਾ।
ਸਰ, ਕੋਈ ਜ਼ਖਮੀ ਵੀ ਹੋਇਆ ਕੋਈ ਬੰਦਾ ਪਤਾ ਲੱਗਾ?
ਉਹ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ, ਜਿਸ ਤਰ੍ਹਾਂ ਵੀ ਅਗਲੀ ਇਨਫੋਰਮੇਸ਼ਨ ਮਿਲੇਗੀ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
Bureau report, S M Z Punjab.
For latest updates, like and follow our Facebook page S M Z News and don't forget to subscribe our YouTube channel and press the bell icon.